ਮਹਾਰਾਜ ਹੱਸ ਪਏ, ਖੁਸ਼ ਹੋਏ ਮਹਾਰਾਜ। ਹਸਨ ਖਾਨ ਕਹਿੰਦਾ, ਮਹਾਰਾਜ, ਉਹ ਬੰਦਾ ਘੱਲੋ ਜਿਹੜਾ ਮੱਲ ਯੁੱਧ ਦਾ ਵੀ ਖਿਡਾਰੀ ਹੋਵੇ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਸਾਰੇ ਜੰਗ ਤੇ ਨਜ਼ਰ ਮਾਰੀ। ਬਾਬਾ ਬਿਧੀ ਚੰਦ ਸਾਹਿਬ ਜੀ ਵੇਂਹਦੇ ਸੀ ਮਹਾਰਾਜ ਵੱਲ। ਸਤਿਗੁਰਾਂ ਨੇ ਅੱਖ ਨਾਲ ਇਸ਼ਾਰਾ ਹੀ ਕੀਤਾ ਵੀ ਇਹਦੇ ਦੁਆਲੇ ਤੂੰ ਪੈ। ਧੰਨ ਬਾਬਾ ਬਿਧੀ ਚੰਦ ਸਾਹਿਬ, ਜਿਨ੍ਹਾਂ ਨੇ ਅੱਖ ਦੀ ਰਮਜ਼ ਸਮਝੀ। ਅਸੀਂ ਤਾਂ ਗੁਰੂ ਦੇ ਬੋਲ ਵੀ ਨਹੀਂ ਸਮਝਣ ਡਏ, ਸਰੀਰਾ ਮੇਰਿਆ ਇਸ ਜੱਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ। ਤੇ ਸਾਨੂੰ ਉਹ ਇਸ਼ਾਰਾ ਨਹੀਂ ਸਮਝ ਆਉਂਦਾ। ਧੰਨ ਬਾਬੇ ਬਿਧੀ ਚੰਦ ਸਾਹਿਬ ਨੂੰ ਅੱਖ ਦਾ ਇਸ਼ਾਰਾ ਸਮਝ ਆ ਗਿਆ। ਬਾਬਾ ਬਿਧੀ ਚੰਦ ਉਸੇ ਵੇਲੇ ਉਹਦੇ ਦੁਆਲੇ ਹੋਏ, ਜਾ ਕੇ ਖਲੋ ਗਏ ਏਦਾਂ ਅੱਗੋਂ ਵੀ ਪਹਿਲਾਂ ਤੂੰ ਇੱਧਰ ਆ, ਤੈਨੂੰ ਮੈਂ ਵੰਗਾਰਦਾ ਵਾਂ। ਇਹ ਜੰਗ ਦਾ ਅਸੂਲ ਆ, ਜਿਹੜਾ ਬੰਦਾ ਵੰਗਾਰ ਕੇ ਆਵੇ ਨਾ, ਉਹਦੀ ਵੰਗਾਰ ਦਾ ਜਵਾਬ ਦੇਣਾ ਹੀ ਪੈਂਦਾ ਆ। ਤੇ ਜੇ ਕੋਈ ਵੰਗਾਰ ਦਾ ਜਵਾਬ ਨਾ ਦੇਵੇ ਤੇ ਹਾਰ, ਫਿਰ ਮੰਨ ਲਓ ਵੀ ਹਾਰ ਗਏ ਆ। ਉਹ ਫਿਰ ਬਾਬੇ ਬਿਧੀ ਚੰਦ ਨਾਲ ਕਿਰਪਾਨ ਨਾਲ ਲੜਦਾ ਰਿਹਾ। ਬਾਬਾ ਜੀ ਵੀ ਖਿਡਾਰੀ ਬੜੇ ਤਗੜੇ ਸੀ। ਅਸੀਂ ਤੇ ਮਹਾਰਾਜ ਦੇ ਚਰਨ ਚਾਹੁੰਦੇ, ਮਹਾਰਾਜ ਚਰਨਾਂ 'ਚ ਹੀ ਥਾਂ ਦੇ ਦਿਓ। ਤੇ ਸਤਿਗੁਰਾਂ ਵੀ ਆਖਿਆ ਹੋਇਆ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਉਹ ਜਿਹੜਾ ਵਾਰ ਆਉਣਾ ਸੀ ਗੁਰੂ ਦੇ ਸੀਨੇ ਤੇ ਹੀ ਆਉਣਾ ਸੀ। ਤੇ ਏਡਾ ਕੋਈ ਜੰਮਿਆ ਜਿਹੜਾ ਵਾਰ ਕਰ ਦੇ ਮਹਾਰਾਜ ਦੇ ਸੀਨੇ ਤੇ? ਔਖਾ ਕੰਮ। ਬਾਬਾ ਬਿਧੀ ਚੰਦ ਸਾਹਿਬ ਨੂੰ ਕਿਰਪਾਨਬਾਜ਼ੀ 'ਚ ਤੇ ਨਾ ਜਿੱਤ ਸਕਿਆ, ਉਹ ਫਿਰ ਆਪਣੀ ਆਈ ਤੇ ਆ ਗਿਆ। ਉਹਨੇ ਕਿਰਪਾਨ ਉਹ ਮਾਰੀ, ਮਾਰੀ ਪੱਟ ਤੇ ਥਾਪੀ, ਕਹਿੰਦਾ ਜੇ ਪਿਓ ਦਾ ਤੇ ਏਦਾਂ ਆ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਕਹਿੰਦੇ, ਏਦਾਂ ਹੀ ਆ ਜਾ। ਪਰ ਕਮਾਲ ਉਦੋਂ ਹੋਈ ਜਦੋਂ ਬਾਬੇ ਬਿਧੀ ਚੰਦ ਨੇ ਘਸੁੰਨ ਮਾਰ ਮਾਰ ਸੁੱਟ ਲਿਆ ਥੱਲੇ ਸ਼ਮਸ਼ ਬੇਗ ਨੂੰ। ਉਹਦੀ ਇੱਕ ਲੱਤ ਆਪਣੇ ਪੈਰ ਨਾਲ ਨੱਪ ਲਈ ਤੇ ਦੂਜੀ ਹੱਥ 'ਚ ਫੜ ਲਈ ਤੇ ਨਲਾਂ 'ਚੋਂ ਏਦਾਂ ਪਾੜਿਆ ਜਿੱਦਾਂ ਭੀਮ ਸੈਨ ਨੇ ਜਰਾਸੰਧ ਪਾੜਿਆ ਸੀ। ਜਦੋਂ ਬਾਬਾ ਬਿਧੀ ਚੰਦ ਸਾਹਿਬ ਨੇ ਉਹਨੂੰ ਏਦਾਂ ਪਾੜਿਆ ਨਾ, ਲੋਕਾਂ ਦੇ ਐਨ ਨੇਤਰ ਏਦਾਂ ਹੱਕੇ ਬੱਕੇ ਰਹਿ ਗਏ ਵੀ ਏਦਾਂ ਵੀ ਕੋਈ ਮਾਰਦਾ ਹੁੰਦਾ, ਪਤਾ ਹੀ ਨਹੀਂ ਕਿਸੇ ਨੂੰ। ਹਸਨ ਖਾਨ ਵੇਂਹਦਾ ਸੀ, ਉਹ ਵੇਂਹਦਾ, ਸਤਿਗੁਰਾਂ ਨੂੰ ਆਂਹਦਾ, ਮਹਾਰਾਜ, ਕਦੀ ਏਦਾਂ ਵੀ ਬੰਦੇ ਮਾਰੇ ਜਾਂਦੇ ਆ? ਮਹਾਰਾਜ ਆਂਹਦੇ, ਤੇਰੇ ਸਾਹਮਣੇ ਹੀ ਆ।